ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ਆਓ ਜੀ, ਆਹ ਹਜਰਾਵਾਂ ਕਲਾਂ ਪਿੰਡ ਤੇ ਇਹਦੇ ਲਾਗੇ ਜਿੰਨੇ ਵੀ ਘਰ ਆ, ਸਾਰੇ ਆ ਕੇ ਨਾ ਇੱਥੇ ਸੜਕ ਦੇ ਉੱਤੇ ਰੂੜੀ ਸੁੱਟ ਦਿੰਦੇ ਆ। ਕਿਤੇ ਲੰਘਣ ਟੱਪਣ ਨੂੰ ਵੀ ਖਰਾਬ ਕਰਦੇ ਆ। ਤੇ ਇੱਕ ਹੁਣ ਕਣਕ ਦਾ ਸਮਾਂ ਚੱਲਣ ਦਿਆ ਤੇ ਇਹਨਾਂ ਰੂੜੀ ਦੇ ਉੱਤੇ ਲਿਆ ਲਿਆ ਕੇ ਚੁੱਲ੍ਹਿਆਂ 'ਚੋਂ ਅੱਗ ਸੁੱਟੀ ਜਾਂਦੇ। ਜੇ ਕਿਹਾ ਵਾ ਤੇ ਕੋਈ ਨਹੀਂ ਮੰਨਦਾ, ਉਹ ਆਂਦਾ ਉਹ ਸੁੱਟ ਗਿਆ, ਉਹ ਆਂਦਾ ਉਹ ਸੁੱਟ ਗਿਆ, ਕੋਈ ਨਹੀਂ ਮੰਨਦਾ। ਤੁਸੀਂ ਆਪ ਦੇਖਿਓ ਵੀ ਕਿਵੇਂ ਅੱਗ ਸੁਲਕਣ ਡਈ ਆ। ਤੇ ਅਜੇ ਕਣਕਾਂ ਵੱਢਣ ਵਾਲੀਆਂ ਪਈਆਂ ਜਮਾਂ ਨੇੜੇ, ਕਣਕ ਵੱਢਣ ਵਾਲੀ ਪਈ ਇੱਕ ਸਾਈਡ ਤੇ ਇੱਕ ਸਾਈਡ ਆ ਤੂੜੀ ਬਣਨ ਵਾਲੀ ਪਈ ਆ। ਇਹਨਾਂ ਲੋਕਾਂ ਦਾ ਕਈਆਂ ਦਾ ਤੇ ਜਮਾਂ ਨਾ ਸਰਿਆ ਹੀ ਪਿਆ ਵਾ। ਇਹਨਾਂ ਨੂੰ ਕੋਈ ਮਤਲਬ ਨਹੀਂ ਜ਼ਿਮੀਂਦਾਰ ਨਾਲ। ਇਹਨਾਂ ਦਾ ਖੂਨ ਤੇ ਪਾਣੀ ਬਣ ਗਿਆ ਕਈਆਂ ਦਾ ਤੇ। ਇਹਨਾਂ ਨੂੰ ਬੜਾ ਆਖਿਆ ਵੀ ਇੱਥੇ ਅੱਗ ਨਾ ਸੁੱਟੋ ਚਾਰ ਦਿਨ, ਆਹ ਸਾਰੀ ਸੜਕ ਤੇ ਰੂੜੀ ਸੁੱਟੀ ਜਾਂਦੇ ਆ। ਤਿੰਨ ਚਾਰ ਵਾਰੀ ਸਰਪੰਚ ਨੇ ਚੁਕਾਤੀ ਆ, ਫਿਰ ਇੱਥੇ ਸੜਕ ਤੇ ਲਿਆ ਲਿਆ ਕੇ ਰੂੜੀ ਸੁੱਟਦੇ ਆ। ਇਹਨਾਂ ਨੂੰ ਹੁਣ ਦੱਸੋ ਵੀ ਆਹ ਅੱਗ ਬਲਣ ਡਈ ਆ, ਜੇ ਧੁੱਕ ਕੇ ਚੰਗਿਆੜੀ ਵਿੱਚ ਸੱਟ ਜੇ। ਹਜੇ ਆ ਬੁਝਾਤੀ ਹੈ ਜ਼ਿਮੀਂਦਾਰਾਂ ਨੇ ਆਪ ਆ ਕੇ। ਇਹਨਾਂ ਨੇ ਤੇ ਪਾਣੀ ਨਹੀਂ ਦਿੱਤਾ ਕਿਸੇ ਨੂੰ, ਬਾਲਟੀ ਵੀ, ਪਾਣੀ ਦੀ ਬਾਲਟੀ ਵੀ ਪਵਾ ਦਈਏ ਉੱਤੇ ਅੱਗ ਦੇ। ਇੱਕ ਵੀਰ ਸੀ ਇਹਨਾਂ ਦੇ ਹੀ, ਪਿੰਡ ਦਾ ਹੀ ਸੀ, ਬਾਈ ਦਾ ਬਰਾਦਰੀ ਦਾ, ਉਹ ਵਿਚਾਰਾ ਚੰਗਾ, ਉਹਨੇ ਆਪਦੇ ਘਰੋਂ ਪਾਣੀ ਦੀ ਬਾਲਟੀ ਲਿਆਂਦੀ ਤੇ ਦੂਜੇ ਬੁੜੀਆਂ ਨੂੰ ਲਾਗੇ ਆਂਢ ਗੁਆਂਢ ਆਂਹਦੇ, ਤੈਨੂੰ ਕੀ ਲੋੜ ਹੈ? ਦੱਸ, ਕਮਾਲ ਦੀ ਗੱਲ ਹੈ। ਇਨਸਾਨੀਅਤ ਤੇ ਇਹਨਾਂ ਦੇ ਵਿੱਚੋਂ ਮਰ ਗਈ ਹੈ। ਇਹ ਆਏ ਸਾਲ ਹੀ ਐਵੇਂ ਕਰਦੇ, ਪਿਛਲੇ ਸਾਲ ਵੀ ਐਵੇਂ ਕੀਤਾ ਸੀ ਇਹਨਾਂ ਨੇ। ਇਹਦੇ ਮਾਲਕ ਹੀ ਰਾਖਾ ਵਾ ਜ਼ਿਮੀਂਦਾਰਾਂ ਦਾ, ਬਸ ਉਹਦੇ ਆਸਰੇ ਹੀ ਆ। ਆਹ ਕਿੰਨੀ ਅੱਗ ਲੱਗੀ ਤੁਹਾਡੇ ਸਾਹਮਣੇ, ਸਾਰੀ ਬੁਝਾਈ ਹੋਈ ਹੈ। ਇਹਨਾਂ ਨੂੰ ਭੋਰਾ ਸ਼ਰਮ ਨਹੀਂ ਆਉਂਦੀ। ਪਿਛਲੇ ਸਾਲ ਵੀ ਇੱਕ ਸੌ ਬਾਰਾਂ ਵਾਲਿਆਂ ਨੂੰ ਫੋਨ ਕੀਤਾ ਸੀ, ਕੁਛ ਨਹੀਂ ਉਦੋਂ ਬਣਿਆ, ਆ ਕੇ ਚਲ ਗਏ, ਸਾਰਾ ਪਿੰਡ ਇਕੱਠਾ ਹੋ ਗਿਆ।
ਪਿਛਲੇ ਸਾਲ ਪੁਲਿਸ ਵਾਲੇ ਸੱਦੇ ਸੀ ਇੱਕ ਸੌ ਬਾਰਾਂ ਵਾਲੇ, ਇਹਨਾਂ ਭਰਾ ਸਾਰਾ ਪਿੰਡ ਇਕੱਠਾ ਹੋ ਗਿਆ। ਇਹਨਾਂ ਨੇ ਕੋਈ ਨਾਂ ਹੀ ਨਹੀਂ ਦਿੱਤਾ, ਹਾਰ ਕੇ ਉਹ ਚੁੱਪ ਕਰਕੇ ਚਲ ਗਏ। ਅਸੀਂ ਕੀ ਕਰੀਏ, ਅਸੀਂ ਕੀ ਕਰੀਏ, ਕੋਈ ਨਹੀਂ ਕੁਛ ਕਰਦਾ ਬਾਅਦ ਚ।
ਫੇਰ ਹੁਣ ਹੁਣ ਸੱਦੇ ਆ ਕਿ
ਫਿਰ ਹੁਣ ਕੀ ਆਪਾਂ ਨਾ ਨਾ ਕੋਈ ਨਹੀਂ ਸੱਦੇ।
ਹੁਣ ਸੱਦ ਸੱਦਦੇ ਆ ਹੁਣ।
ਪਰ ਪਾਣੀ ਦੀ ਬਾਲਟੀ ਲਿਆ ਕਰਦੀ ਉਹਨੂੰ।
ਹੁਣ ਇੱਕ ਸੌ ਬਾਰਾਂ ਵਾਲਿਆਂ ਨੂੰ ਫੋਨ ਕੀਤਾ ਵਾ, ਆ ਰਹੇ ਨੇ।
ਉਹ ਖੁੱਲੇ ਖੁੱਟੀ ਜਾਂਦਾ ਆਪਦੀ।
ਬਾਰਾਂ ਵਾਲਿਆਂ ਨੂੰ ਫੋਨ ਕੀਤਾ ਸੀ, ਹੁਣ ਆ ਰਹੇ ਆ ਉਹ।
ਸਾਰੋ ਖੜੀ ਹੈ ਹਵਾ ਕੋ ਕੇ ਹਵਾ ਪੁਰ ਕੇ
ਇੱਕ ਸੌ ਬਾਰਾਂ ਵਾਲੇ ਵੀ ਆਏ ਜੇ, ਅੱਗ ਦਾ
ਹਾਂ ਯਾ ਹਵਾ ਯਾ ਚੱਲੇ ਜੀ ਯਾ ਚੱਲਾ ਦਾਵੜਾ।
ਕੋਈ ਕਹਿ ਦਿੱਤਾ, ਤੈਨੂੰ ਕੀ ਲੋੜ, ਤੈਨੂੰ ਰਾਤ ਨੂੰ ਸੁੱਟ ਗਿਆ ਕਿ ਦਿਨੇ ਸੁੱਟ ਗਿਆ। ਅਸੀਂ ਤਾਂ ਹੁਣ ਵੇਖੀ ਹੈ ਜ਼ਿਮੀਂਦਾਰਾਂ ਨੇ। ਇਹ ਆਪਾਂ ਹੁਣ ਇਹਨਾਂ ਨੂੰ ਕਿਹਾ ਕੈਮਰੇ ਕੂਮਰੇ ਚੈੱਕ ਕਰ ਲਓ, ਕੋਈ ਕੈਮਰੇ ਨਹੀਂ ਚੈੱਕ ਕਰਦੇ। ਤੇ ਹੁਣ ਜ਼ਿਮੀਂਦਾਰ ਤਾਂ ਰੱਬ ਹੀ ਆਸਰਾ ਹੈ, ਇਹਨਾਂ ਨੂੰ ਕੋਈ ਸ਼ਰਮ ਨਹੀਂ ਆਉਂਦੀ ਜਿਹੜਾ ਕਿ ਜ਼ਿਮੀਂਦਾਰ ਆ। ਬਾਕੀ ਇੱਥੇ ਸੀਜ਼ਨ ਚੱਲਣ ਦਿਆ ਕਣਕ ਦਾ ਵੀ ਅੱਗ ਨਾ ਸੁੱਟੀ। ਸੜਕ ਦੇ ਉੱਤੇ ਗੰਦ ਪਾਇਆ ਇਹਨਾਂ ਨੇ, ਸੜਕ ਦੇ ਉੱਤੇ ਰੂੜੀਆਂ।